Jashanpreet Singh C, son of Surjit Singh ji, ਮਾਤਾ ਦਾ ਨਾਮ ਅਮਰਜੀਤ ਕੌਰ ਸੀ ਤੇ ਇਹਦੀ ਭਰਤੀ ਆ 2025 ਚ ਹੋਈ ਸੀ ਅਪ੍ਰੈਲ ਮਹੀਨੇ 'ਚ। ਅਪ੍ਰੈਲ ਮਹੀਨੇ 'ਚ ਹੋਈ ਸੀ, 25 26 ਅਪ੍ਰੈਲ ਨੂੰ ਇਹਨੂੰ ਚੜਾਇਆ ਸੀ ਅਸੀਂ ਟ੍ਰੇਨ ਤੇ, ਤੇ 1 ਮਈ ਤੋਂ ਇਹਦੀ ਟ੍ਰੇਨਿੰਗ ਸਟਾਰਟ ਸੀ ਤੇ ਕੁੱਲ ਮਤਲਬ 6 ਮਹੀਨੇ ਦੇ ਉੱਤੇ ਹੋ ਗਏ ਸੀ, 6.5 ਮਹੀਨੇ ਹੋਏ ਸੀ ਤੇ ਇਹਦੀ 12 ਦਸੰਬਰ ਨੂੰ ਇਹਨੇ ਆਉਣਾ ਸੀ ਟ੍ਰੇਨਿੰਗ ਖਤਮ ਕਰਕੇ। ਤੇ ਉੱਥੇ ਦੌੜਦੇ ਟਾਈਮ ਇਹਨੂੰ ਪਤਾ ਨਹੀਂ ਦਿਲ ਦਾ ਦੌਰਾ ਪਿਆ ਵਾ, ਪਤਾ ਨਹੀਂ ਅਟੈਕ ਹੋਇਆ, ਉੱਥੇ ਇਹਦੀ ਮ੍ਰਿਤੂ ਹੋਈ ਹੈ।
ਕਦੋਂ ਹੋਈ?
ਇਹਦੀ 18 ਤਰੀਕ ਨੂੰ ਹੋਈ ਜੀ। 18 ਨੂੰ ਸਵੇਰ 8 ਵਜੇ ਦੇ ਕੋਲੇ ਹੋਈ ਜੀ ਇਹਦੀ ਮ੍ਰਿਤੂ।
ਇਹ ਤੁਹਾਡੇ ਕੀ ਲੱਗਦੇ ਹੈਗੇ?
ਮੇਰੇ ਸਕੇ ਬ੍ਰਦਰ ਸੀ।
ਇਹ ਘਰ ਦੇ ਵਿੱਚ ਤੁਸੀਂ ਕਿੰਨੇ ਜੀ ਹੈਗੇ ਹੋ?
ਆਏ ਜੀ, ਪਹਿਲਾਂ ਅਸੀਂ ਚਾਰ ਜੀ ਸੀ, ਡੈਡੀ ਦੀ ਡੈਥ ਹੋਈ ਸੀ 5 ਸਾਲ ਪਹਿਲਾਂ, ਤੇ ਹੁਣ ਇਕੱਲਾ ਇਹ ਵੱਡਾ ਸੀ ਮੇਰੇ ਸਿਰ ਤੇ, ਤੇ ਜਿਹਦੇ ਸਿਰ ਹੁਣ ਇਹ ਵੀ ਰਿਹਾ ਨਹੀਂ, ਜਿਹਦੇ ਸਿਰ ਤੇ ਮੈਨੂੰ ਜਿਹਦਾ ਆਸਰਾ ਸੀ।
ਤਾਂ ਹੁਣ ਘਰ ਦੇ ਵਿੱਚ ਤੁਸੀਂ ਤੇ ਮਾਤਾ ਜੀ ਰਹਿ ਗਏ?
ਹਾਂਜੀ, ਹਾਂਜੀ, ਮਾਤਾ ਜੀ।
ਇਹ ਅਗਨੀਵੀਰ ਦੇ ਤੌਰ ਤੇ ਭਰਤੀ ਹੋਏ ਸੀ?
ਅਗਨੀਵੀਰ ਦੇ ਤੌਰ ਤੇ ਭਰਤੀ ਹੋਏ ਸੀ, ਜਿਹੜੀ 4 ਸਾਲਾਂ ਦੀ ਨਾਲ ਸੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਕਰਨਦੀਪ ਸਿੰਘ।
ਤੁਹਾਡਾ ਕੀ ਨਾਂ, ਜਿਹਨੇ ਡੈਥ ਹੋਈ ਇਹਦੇ ਬਾਰੇ?
ਮਨਜਿੰਦਰ ਕੌਰ ਮੇਰਾ ਨਾਂ, ਮੇਰਾ ਭਾਂਜਾ ਸੀ ਜਸ਼ਨਪ੍ਰੀਤ। 7 ਮਹੀਨੇ ਪਹਿਲਾਂ ਭਰਤੀ ਕਰਾਇਆ ਸੀ ਅਸੀਂ। 15 ਦਿਨਾਂ ਨੂੰ ਇਹਨੇ ਆ ਜਾਣਾ ਸੀ ਘਰੇ ਟ੍ਰੇਨਿੰਗ ਪੂਰੀ ਕਰਕੇ। ਸਾਨੂੰ ਨਹੀਂ ਪਤਾ ਕੱਲ ਫੋਨ ਆਇਆ ਕੀ ਬੀਤਿਆ ਇਹਦੇ ਨਾਲ, ਕੀ ਹੋਇਆ ਕੀ ਨਹੀਂ ਹੋਇਆ। ਸਾਡੇ ਕੋਲ ਤਾਂ ਰਾਤੀ ਆਏ ਆ 10:30 ਵਜੇ। ਤੇ ਸਾਡੀ ਇਹੀ ਮੰਗ ਆ, ਤੁਸੀਂ ਘਰ ਦੇ ਹਾਲਾਤ ਦੇਖਦੇ ਆ, ਪਿਤਾ ਹੈ ਨਹੀਂ ਇਹਨਾਂ ਦਾ, ਛੋਟੇ ਬੱਚੇ ਨੂੰ ਕੋਈ ਵੀ ਸਰਵਿਸ ਜੌਬ ਦਿੱਤੀ ਜਾਵੇ ਉਹਨੂੰ।
ਆਰਥਿਕ ਮਦਦ ਵੀ ਕੀਤੀ ਜਾਵੇ।
ਹਾਂਜੀ, ਮਦਦ ਕੀਤੀ ਜਾਵੇ ਜੋ ਵੀ ਹੋ ਸਕਦੀ।
ਕੀ ਨਾਂ ਤੁਹਾਡਾ ਜੀ?
ਮਨਜਿੰਦਰ ਕੌਰ।
ਇਹ ਸਾਡਾ ਪਿੰਡ ਲੋਹਗੜ੍ਹ ਜੀ, ਤੇ ਇਹਦੇ ਭਰਤੀ ਹੋਇਆ ਤਕਰੀਬਨ 7 ਕੁ ਮਹੀਨੇ ਪਹਿਲਾਂ ਹੋਇਆ ਸੀਗਾ। ਅਜੇ ਇਹਦੀ ਟ੍ਰੇਨਿੰਗ ਦੇ 20 ਕੁ ਦਿਨ ਬਾਕੀ ਸੀਗੇ ਤੇ ਡੈਥ ਇਹਨਾਂ ਦੀ ਪਰਸੋਂ ਸਾਨੂੰ ਸਵੇਰ 8 ਕੁ ਵਜੇ ਦੇ ਕਰੀਬ ਪਤਾ ਲੱਗਾ, ਕਹਿੰਦੇ ਹਾਰਟ ਅਟੈਕ ਨਾਲ ਕੋਈ ਅਟੈਕ ਆ ਗਿਆ, ਉੱਥੇ ਡੈਥ ਹੋ ਗਈ ਸੀ।
ਕੀ ਨਾਮ ਹੈਗਾ ਸੀਗਾ?
ਇਹ ਜਸ਼ਨਪ੍ਰੀਤ ਸਿੰਘ ਨਾਮ ਸੀ ਇਹਨਾਂ ਦਾ ਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ ਸੀਗਾ?
ਇਹ ਇੱਕ ਇਹ ਸੀ, ਇੱਕ ਇਹਦਾ ਛੋਟਾ ਬ੍ਰਦਰ ਸੀਗਾ ਜੀ ਤੇ ਇੱਕ ਮਾਤਾ ਜੀ, ਤਿੰਨੇ ਸੀਗੇ ਜੀ। ਇਹਨਾਂ ਫਾਦਰ ਦੀ ਪਹਿਲਾਂ 5 ਕੁ ਸਾਲ ਪਹਿਲਾਂ ਡੈਥ ਹੋ ਗਈ ਸੀਗੀ। ਤੇ ਘਰ ਦੇ ਹਾਲਾਤ ਵੀ ਤੁਸੀਂ ਵੇਖ ਹੀ ਲਏ ਆ, ਐਡੇ ਵਧੀਆ ਨਹੀਂ ਗੇ। ਅਸੀਂ ਵੀ ਸਰਕਾਰ ਤੋਂ, ਸੈਂਟਰ ਸਰਕਾਰ ਤੋਂ ਵੀ, ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਦੇ ਜਿਹੜੇ ਛੋਟਾ ਭਰਾ, ਉਹਨੂੰ ਕੋਈ ਨੌਕਰੀ ਦਿੱਤੀ ਜਾਵੇ। ਇਹਨਾਂ ਦੀ ਜਿੰਨੀ ਵੱਧ ਤੋਂ ਵੱਧ ਜੋ ਆਰਮੀ ਦੀਆਂ ਸਹੂਲਤਾਂ ਮਿਲਦੀਆਂ, ਉਹ ਇਹਨਾਂ ਨੂੰ ਕੋਈ ਸਹੂਲਤ ਦਿੱਤੀ ਜਾਵੇ। ਘਰ ਅਸੀਂ ਆਪਦੀ ਮਿਹਨਤ ਮਜ਼ਦੂਰੀ ਕਰਕੇ ਪਰਿਵਾਰ ਪਾਲਦੇ ਸੀਗੇ। ਹੁਣ ਇਹਨਾਂ ਨੂੰ ਆਸ ਦੀ ਕਿਰਨ ਜਾਗੀ ਸੀਗੀ 7 ਕੁ ਮਹੀਨੇ ਪਹਿਲਾਂ ਵੀ ਸਾਡਾ ਬੱਚਾ ਹੋ ਗਿਆ, ਕੋਈ ਆਪਦਾ ਭਵਿੱਖ ਬਣ ਜਾਊਗਾ, ਪਰਿਵਾਰ ਬਣ ਜਾਊਗਾ, ਦਾ ਕੁਝ ਬਣੂਗਾ। ਪਰ ਪਰਮਾਤਮਾ ਨੇ ਜੋ ਕੀਤਾ, ਉਹ ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ, ਹੁੰਦਾ ਉਹੀ ਹੈ ਜੀ। ਅਸੀਂ ਸਰਕਾਰ ਤੋਂ ਦੁਬਾਰਾ ਫੇਰ ਸਾਰੇ ਨਗਰ ਵੱਲੋਂ ਅਸੀਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਇਹਨੂੰ ਵੱਧ ਤੋਂ ਵੱਧ ਜਿੰਨੀ ਵੀ ਕੋਈ ਮਾਲੀ ਸਹਾਇਤਾ ਦਿੱਤੀ ਜਾਵੇ, ਛੋਟੇ ਭਰਾ ਨੂੰ ਕੋਈ ਨੌਕਰੀ ਦਿੱਤੀ ਜਾਵੇ, ਮਦਰ ਨੂੰ ਉਹਨਾਂ।